ਪੰਜਾਬ ਦੇ ਵਿੱਚ ਨਾ ਹੁਣ ਬਦਮਾਸ਼ੀ ਕਰਨੀ ਆਸਾਨ ਹੋ ਗਈ ਹੈ। ਦੇਖੋ, ਲੁਧਿਆਣੇ ਤੋਂ ਲੈ ਕੇ ਮੋਹਾਲੀ ਤੱਕ ਤਿੰਨ ਗੱਡੀਆਂ ਹਥਿਆਰਾਂ ਦੀਆਂ ਭਰੀਆਂ ਹੋਈਆਂ, ਜਿਹੜੇ ਨੌਜਵਾਨ, 15 ਨੌਜਵਾਨ।
ਪੁਰਾਣੀ ਦੁਸ਼ਮਣੀ ਹੈ, ਚਲੋ ਸਾਲ ਹੋ ਗਿਆ ਜੋ ਵੀ ਹੋਇਆ, ਉਹ 'ਚ ਵੀ ਇਨਵੋਲਵ ਨਹੀਂ ਸੀ, ਪਰ ਇਹ ਇਨਵੋਲਵ ਹੋ ਗਏ। ਉਹਨਾਂ ਨੇ ਆਪਣੀ ਦੁਸ਼ਮਣੀ ਹਜੇ ਤੱਕ ਕਾਇਮ ਰੱਖੀ ਹੈਗੀ। ਉਹਦਾ ਮਗਰ ਪਿੱਛਾ ਕਰਕੇ ਚੰਡੀਗੜ੍ਹ ਤੇ ਪੁੱਜ ਗਿਆ, ਜਿਹੜਾ ਇਸ ਵੇਲੇ ਮੁੰਡਾ ਮਰਨ ਤੋਂ ਬਚਿਆ।
ਹੱਥ ਪੈਰ ਤੋੜ ਦਿੱਤੇ ਗਏ ਆ, ਉਹਦਾ ਗੁੱਟ ਜਿਹੜਾ ਲਾਹ ਦਿੱਤਾ ਗਿਆ ਆ, ਉਹਦੇ ਫੇਸ ਦੇ ਉੱਤੇ, ਸਿਰ ਦੇ ਉੱਤੇ ਟਾਂਕੇ ਲੱਗੇ ਆ, ਧੌਣ ਤੇ ਉਹਦੇ ਟਾਂਕੇ ਲੱਗੇ, ਲੱਤਾਂ ਉਹਦੀਆਂ ਤੋੜ ਦਿੱਤੀਆਂ ਗਈਆਂ। ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਹੈ, ਉਹਨਾਂ ਦਾ ਕੰਮ ਜਿਹੜਾ ਨਸ਼ਾ ਵੇਚਣ ਦਾ ਆ, ਉਹ ਨਸ਼ਾ ਵੇਚਦੇ ਆ। ਪਿੱਛੇ ਵੀ ਉਹਨਾਂ ਦੀ 250 ਪੇਟੀਆਂ ਜਿਹੜੀਆਂ ਦਾਰੂ ਦੀਆਂ ਬਰਾਮਦ ਹੋਈਆਂ ਆ ਉਹਨਾਂ ਕੋਲੋਂ। ਬਸ ਪੁਲਿਸ ਇਹੀ ਕਹੀ ਜਾਂਦੀ ਅਸੀਂ ਫੜ ਰਹੇ ਹਾਂ, ਅਸੀਂ ਕਰ ਰਹੇ ਹਾਂ, ਬਲਕਿ ਅਸੀਂ ਗੱਡੀਆਂ ਦੇ ਨੰਬਰ ਤੱਕ ਉਹਨਾਂ ਨੂੰ ਦੇ ਚੁੱਕੇ ਹਾਂ, ਹਾਲੀ ਤੱਕ ਉਹਨਾਂ ਕੋਲ ਕੋਈ ਨੰਬਰ ਟਰੇਸ ਨਹੀਂ ਹੋ ਪਾਇਆ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪਿਛਲੇ ਸ਼ਨੀਵਾਰ 19 ਤਰੀਕ ਨੂੰ Ludhiana ਦਾ ਇੱਕ ਨੌਜਵਾਨ ਮੋਹਾਲੀ ਕਿਸੇ ਭੋਗ ਸਮਾਗਮ ਤੇ ਜਾਂਦਾ ਆ ਤੇ ਉੱਥੇ ਭੋਗ ਤੋਂ ਬਾਅਦ ਮਾਰਕੀਟ 'ਚ ਵਿੱਚ ਕੋਈ ਸਮਾਨ ਖਰੀਦਣ ਜਾਂਦਾ ਤੇ ਜਿੱਥੇ 15-20 ਨੌਜਵਾਨਾਂ ਵੱਲੋਂ ਜਿਹੜਾ ਹੈਗਾ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਆ, ਦਾਤ ਦੇ ਨਾਲ, ਰੋਡਾਂ ਦੇ ਨਾਲ, ਤੇ ਬੜੀ ਬੁਰੀ ਤਰੀਕੇ ਦੇ ਨਾਲ ਉਹਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ ਤੇ ਜਿਹਦੀਆਂ CCTV footage ਵੀ ਸਾਹਮਣੇ ਆਈਆਂ ਨੇ, ਨਾਲ ਨਾਲ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਤੇ ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਉਹੀ ਨੌਜਵਾਨ ਮੌਜੂਦ ਨੇ। ਕੀ ਮਾਮਲਾ ਹੋ ਗਿਆ ਸੀ ਵੀ ਜਿਹੜੀਆਂ ਆ CCTV ਅਸੀਂ ਦੇਖਿਆ, ਉਹਦੇ ਵਿੱਚ ਬੜੀ ਬੁਰੀ ਤਰੀਕੇ ਨਾਲ ਕੁੱਟਮਾਰ ਹੋ ਰਹੀ ਹੈ ਜਾਂ ਹਥਿਆਰਾਂ ਦੇ ਨਾਲ ਲੈਸ ਹੋ ਕੇ ਤੁਹਾਡੇ ਤੇ ਹਮਲਾ ਕੀਤਾ?
ਮੈਨੂੰ ਤਾਂ ਇੰਨਾ ਪਤਾ, ਕਹਿੰਦੇ ਪੰਜਾਬ ਦੇ ਵਿੱਚ ਨਾ ਹੁਣ ਬਦਮਾਸ਼ੀ ਕਰਨੀ ਆਸਾਨ ਹੋ ਗਈ ਹੈ। ਦੇਖੋ, ਲੁਧਿਆਣੇ ਤੋਂ ਲੈ ਕੇ ਮੋਹਾਲੀ ਤੱਕ ਤਿੰਨ ਗੱਡੀਆਂ ਹਥਿਆਰਾਂ ਦੀਆਂ ਭਰੀਆਂ ਹੋਈਆਂ, ਜਿਹੜੇ ਨੌਜਵਾਨ, 15 ਨੌਜਵਾਨ। ਜਿਹੜਾ ਸਾਡਾ ਵੀਰ ਸੀਗਾ ਉਹ ਹਮੇਸ਼ਾ ਸਨਾਤਨ ਲਈ ਕੰਮ ਕਰਦਾ ਰਿਹਾ ਆ, ਉਹ ਸਨਾਤਨ ਲਈ ਉਹ ਕਹਿੰਦਾ ਮੈਂ ਕੰਮ ਕਰਦਾ ਵੀ ਰਹਿਣਾ ਆ। ਗੱਲ ਇਹ ਹੈ ਕਿ ਅਗਰ ਉਹ ਕੀਰਤਨ ਕਰਦਾ ਜਾਂ ਕੋਈ ਵੀ ਪਰਮਾਤਮਾ ਦਾ ਗੁਣਗਾਨ ਕਰਦਾ ਹੈ ਤਾਂ ਉਹਦੇ ਵਿੱਚ ਨਫ਼ਰਤ ਪੈਦਾ ਨਹੀਂ ਹੋਣੀ ਚਾਹੀਦੀ, ਕਿਉਂ ਕਿਸੇ ਦੀ ਧਰਮ ਦੇ ਲਈ ਕਦੀ ਗਲਤ ਨਹੀਂ ਬੋਲਿਆ ਸੀਗਾ। ਪਰ ਉਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਆਇਆ, ਜਿਹੜੇ ਲੁਧਿਆਣੇ ਦੇ ਵਿੱਚੋਂ ਮੋਹਾਲੀ ਵਿੱਚ ਜਾ ਕੇ ਉਹਨਾਂ ਨੇ ਇਹਨਾਂ ਦੇ ਉੱਤੇ ਮਤਲਬ ਕਿ ਵਾਰਦਾਤ ਕੀਤੀ ਹੈ। ਤੁਸੀਂ ਜਦੋਂ ਤੁਸੀਂ ਉਸ ਵੀਡੀਓ ਦੇ ਵਿੱਚ ਦੇਖੋਗੇ, ਉਹਦੇ ਹੱਥ ਪੈਰ ਤੋੜ ਦਿੱਤੇ ਗਏ ਆ, ਉਹਦਾ ਗੁੱਟ ਜਿਹੜਾ ਲਾਹ ਦਿੱਤਾ ਗਿਆ ਆ, ਉਹਦੇ ਫੇਸ ਦੇ ਉੱਤੇ, ਸਿਰ ਦੇ ਉੱਤੇ ਟਾਂਕੇ ਲੱਗੇ ਆ, ਧੌਣ ਤੇ ਉਹਦੇ ਟਾਂਕੇ ਲੱਗੇ, ਲੱਤਾਂ ਉਹਦੀਆਂ ਤੋੜ ਦਿੱਤੀਆਂ ਗਈਆਂ। ਜਿਹੜਾ ਆਮ ਬੰਦੇ ਦੀ ਜ਼ਿੰਦਗੀ ਆਪਾਂ ਸੋਚ ਸਕਦੇ ਕਿ ਜਿਹੜੀ ਖਤਰੇ ਦੇ ਵਿੱਚ ਹੈ, ਇੱਥੇ ਜਿਹੜੇ ਵਕੀਲ ਨੇ ਉਹਨਾਂ ਦੀ ਜ਼ਿੰਦਗੀ ਵੀ ਖਤਰੇ ਦੇ ਵਿੱਚ ਹੈ। ਸੀਪੀ ਸਾਹਿਬ ਕੋਲੋਂ ਤਿੰਨ ਵਾਰੀ ਅਸੀਂ ਪਹੁੰਚ ਚੁੱਕੇ ਹਾਂ ਕਿ ਮਤਲਬ ਕਿ ਸਾਡੀ ਜਿਹੜੀ ਹੈ ਜਾਨ ਨੂੰ ਖਤਰਾ ਹੈ, ਸਾਡੀ ਜਾਨ ਨੂੰ ਖਤਰਾ ਹੈ, ਪਰ ਸਾਡੀ ਸੀਪੀ ਸਾਹਿਬ ਦੇ ਵੱਲੋਂ ਹਾਲੀ ਵੀ ਸਾਡੀ ਕੋਈ ਮੰਗ ਜਿਹੜੀ ਪੂਰੀ ਨਹੀਂ ਕੀਤੀ ਗਈ। ਅੱਜ ਸਾਡਾ ਵੀਰ ਜਿਹੜਾ ਮੋਹਾਲੀ ਦੇ ਵਿੱਚ ਹਸਪੀਟਲ ਦੇ ਵਿੱਚ ਜਿਹੜਾ ਪਿਆ ਹੋਇਆ ਆ।
ਤੇ ਇਹ ਕੀ ਰੰਜਿਸ਼ ਸੀਗੀ ਕੋਈ ਪੁਰਾਣੀ ਜਾਂ ਕੀ ਹੈ? ਤੁਸੀਂ ਕਿਹਾ ਆ ਵੀ ਇੱਥੋਂ ਲੁਧਿਆਣੇ ਤੋਂ ਗੱਡੀਆਂ ਹਥਿਆਰਾਂ ਨਾਲ ਭਰ ਕੇ ਉੱਥੇ ਲੈ ਕੇ ਗਏ ਆ, ਇਹ ਕੀ ਮਾਮਲਾ ਸੀਗਾ? ਰੰਜਿਸ਼ ਕਿਉਂ ਇਸ ਤਰ੍ਹਾਂ ਹੋਇਆ, ਯਾਨੀ ਕਿ ਵੀ ਲੁਧਿਆਣੇ ਦੇ ਵਿੱਚ ਰਹਿਣ ਵਾਲਾ ਬੰਦਾ ਆ, ਮੋਹਾਲੀ ਜਾਂਦਾ ਤੇ ਉਹਦੇ ਮਗਰੀ ਜਿਹੜੇ ਹੈਗੇ ਆ ਜਿਹੜੇ ਹਥਿਆਰਬੰਦ ਲੋਕ ਪਹੁੰਚ ਜਾਂਦੇ ਆ।
ਗੱਲ ਹੈ ਕਿ ਜਿਹੜਾ ਮੈਂ ਤੁਹਾਨੂੰ ਦੱਸਿਆ, ਪਹਿਲਾਂ ਵੀ ਦੱਸਿਆ ਕਿ ਜਿਹੜਾ ਮੇਰਾ ਦੋਸਤ ਹੈ ਉਹ ਪੇਸ਼ੇ ਤੋਂ ਵਕੀਲ ਹੈਗਾ। ਜਿਹੜਾ ਵਕੀਲ ਹੈ, ਜਿਹੜੇ ਉਹਨੇ ਕੇਸ ਤਾਂ ਆਪਣੇ ਲੜਨੇ, ਜੋ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਹੈ ਉਹਨਾਂ ਦਾ ਕੰਮ ਜਿਹੜਾ ਨਸ਼ਾ ਵੇਚਣ ਦਾ ਆ, ਉਹ ਨਸ਼ਾ ਵੇਚਦੇ ਆ। ਪਿੱਛੇ ਵੀ ਉਹਨਾਂ ਦੀ 250 ਪੇਟੀਆਂ ਜਿਹੜੀਆਂ ਦਾਰੂ ਦੀਆਂ ਬਰਾਮਦ ਹੋਈਆਂ ਆ ਉਹਨਾਂ ਕੋਲੋਂ। ਤੇ ਕੀ ਹੋਇਆ ਕਿ ਜਦੋਂ ਬਰਾਮਦ ਹੋਈਆਂ ਤੇ ਅਗਲੇ ਨੇ ਜਿਹੜੇ ਕੇਸ ਹੈ ਲੜਨੇ ਹੀ ਹੈ, ਠੀਕ ਹੈ। ਜਿਹੜੀ ਹੁਣ ਜੇ ਆਪਾਂ ਉਹ ਕੀ ਉਹਨਾਂ ਨੇ ਇੱਕ ਖੁੰਦਕ ਰੱਖ ਲਈ। ਪਹਿਲਾਂ ਵੀ ਇਹਨਾਂ ਨੇ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਲੁਧਿਆਣੇ ਦੇ ਵਿੱਚ, ਜਿਹੜੇ ਮੇਰੇ ਦੋਸਤਾਂ ਨੇ ਫੜ ਕੇ ਇਹਨਾਂ ਦੇ ਉੱਤੇ ਉੱਦਾਂ ਹੀ ਬਰਾਬਰ ਆਏ ਤਾਂ ਸੀਗੇ, ਇਹ ਹਮਲਾ ਕਰਨ ਆਏ ਸੀ ਤੇ ਹਮਲਾ ਉਹਨਾਂ ਦੇ ਉੱਤੇ ਹੋ ਗਿਆ ਸੀ, ਪਰ ਇਹ ਪੈ ਗਏ ਸੀ ਆਪਣੇ। ਗੱਲ ਇਹੀ ਹੈ ਕਿ ਉਸ ਤੋਂ ਬਾਅਦ ਇਹਨਾਂ ਨੇ ਖੁੰਦਕ ਰੱਖੀ ਹੈ ਔਰ ਇਹਨਾਂ ਨੇ ਲੁਧਿਆਣੇ ਦੇ ਵਿੱਚੋਂ ਮੋਹਾਲੀ ਜਾ ਕੇ ਜਿਹੜਾ ਉਹਨਾਂ ਤੇ ਵਾਰਦਾਤ ਕੀਤੀ ਹੈ।
ਤੇ ਇਹਦੇ ਵਿੱਚ ਕੋਈ ਪੁਲਿਸ ਕੰਪਲੇਂਟ ਹੋਈ ਹੈ ਜਾਂ ਉੱਥੇ ਪੁਲਿਸ ਆਈ ਸੀ ਮੌਕੇ ਦੇ ਉੱਤੇ ਤੇ ਕੀ ਉਹਦਾ ਫਿਰ ਕਾਰਵਾਈ ਹੋਈ ਹੈ?
ਦੇਖੋ ਜੀ, ਜਿਹੜੀ ਪੁਲਿਸ ਉੱਤੇ ਮੌਕੇ ਤੇ ਪਹੁੰਚੀ ਸੀ, 307 ਤੇ 109 ਜਿਹੜੀ ਦੋ ਤਿੰਨ ਧਾਰਾਂ ਉਹਨਾਂ ਤੇ ਲਗਾਈਆਂ ਗਈਆਂ। ਧਾਰਾਂ ਦੇ ਨਾਲ ਨਾਲ ਮੈਂ ਇੱਕ ਹੋਰ ਇੱਕ ਅਰਜ਼ ਕਰਨਾ ਚਾਹੁੰਦਾ, ਮੈਂ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕਾ, ਉਹਨਾਂ ਨੇ ਤਿਲਕ ਜਿਹੜਾ ਉਹ ਹਿੰਦੂ ਇੱਕ ਲੀਡਰ ਸੀਗਾ ਉਹਦਾ ਇੱਕ ਤਿਲਕ ਲਾਇਆ, ਉਹ ਸਾਡੀ ਸ਼ਿਵ ਸੈਨਾ ਦੇ ਨਾਲ ਵੀ ਚੱਲਦਾ, ਸਾਡਾ ਹਿੰਦੂ ਲੀਡਰ ਵੀ ਹੈਗਾ ਆ। ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਲੱਗ-ਅਲੱਗ ਧਰਮਾਂ ਦੇ ਨਾਲ ਆਪਣੇ ਹਿੰਦੂ ਧਰਮ ਦੇ ਅਲੱਗ-ਅਲੱਗ ਕਾਰਜ ਕਰਦਾ ਰਹਿੰਦਾ ਆ। ਰੁਦਰਾਕਸ਼ ਜਿਹੜੀ ਉਹਨੇ ਰੁਦਰਾਕਸ਼ ਦੀ ਮਾਲਾ ਪਾਈ ਸੀ, ਉਹਦੀ ਰੁਦਰਾਕਸ਼ ਦੀ ਮਾਲਾ ਵੀ ਤੋੜੀ ਔਰ ਦੇਵੀ ਦੇਵਤਿਆਂ ਨੂੰ ਉੱਥੇ ਬਹਿ ਕੇ ਉਹ ਗਾਲਾਂ ਵੀ ਕੱਢ ਕੇ ਗਏ ਆ। ਇਹ ਕੋਈ ਚੰਗੀ ਗੱਲ ਨਹੀਂ ਹੈ, ਤੁਹਾਡਾ ਆਪਸੀ ਰੋਲ ਹੈ, ਤੁਸੀਂ ਦੇਵੀ ਦੇਵਤਿਆਂ ਜਾਂ ਤੁਸੀਂ ਧਰਮ ਦੇ ਵਿੱਚ ਕਿਉਂ ਜਾਂਦੇ ਹੋ?
ਤੇ ਇਹਦੇ ਵਿੱਚ ਫਿਰ ਹੁਣ ਪੁਲਿਸ ਨੇ ਕੋਈ ਬੰਦੇ ਗ੍ਰਿਫਤਾਰ ਵੀ ਕੀਤੇ?
ਹਾਲੇ ਤੱਕ ਪੁਲਿਸ ਨੇ ਕੋਈ ਬੰਦੇ ਗ੍ਰਿਫਤਾਰ ਨਹੀਂ ਕੀਤੇ। ਸਾਨੂੰ ਬਸ ਪੁਲਿਸ ਇਹੀ ਕਹੀ ਜਾਂਦੀ ਅਸੀਂ ਫੜ ਰਹੇ ਹਾਂ, ਅਸੀਂ ਕਰ ਰਹੇ ਹਾਂ, ਬਲਕਿ ਅਸੀਂ ਗੱਡੀਆਂ ਦੇ ਨੰਬਰ ਤੱਕ ਉਹਨਾਂ ਨੂੰ ਦੇ ਚੁੱਕੇ ਹਾਂ। ਹਾਲੇ ਤੱਕ ਉਹਨਾਂ ਕੋਲ ਕੋਈ ਨੰਬਰ ਟਰੇਸ ਨਹੀਂ ਹੋ ਪਾਇਆ, ਨਾ ਹੀ ਉਹ ਸਾਨੂੰ ਬਸ ਪ੍ਰਸ਼ਾਸਨ ਦੇਈ ਜਾਂਦੇ, ਮਤਲਬ ਕਿ ਅਸੀਂ ਫੜ ਰਹੇ ਹਾਂ, ਕਰ ਰਹੇ ਹਾਂ। ਸਾਨੂੰ ਹਾਲੇ ਕੋਈ ਪੁਲਿਸ ਵੱਲੋਂ ਰਾਹਤ ਨਹੀਂ ਮਿਲ ਰਹੀ।
ਕਿੰਨੇ ਬੰਦਿਆਂ ਦੇ ਉੱਤੇ ਮਾਮਲਾ ਦਰਜ ਹੋਇਆ?
ਬਾਊ ਜੀ, 15 ਬੰਦਿਆਂ ਦੇ ਉੱਤੇ ਮਾਮਲਾ ਦਰਜ ਹੈ ਜਿਹੜਾ ਇਹ।
ਅੱਛਾ ਜੀ।
ਹਾਂਜੀ, ਬਾਈ ਨੇਮ ਹੈ, 6 ਬੰਦਿਆਂ ਦਾ ਬਾਈ ਨੇਮ ਹੈ, ਬਾਕੀ ਅਣਪਛਾਤੇ ਆ ਜੀ।
ਬਾਈ ਨੇਮ ਹੈ? ਅੱਛਾ ਜੀ। ਸਰ, ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਮੁੰਡੇ ਦੇ ਉੱਤੇ ਹਮਲਾ ਹੋਇਆ ਆ, ਹਥਿਆਰਬੰਦ ਨੌਜਵਾਨਾਂ ਨੇ ਕੀਤਾ ਆ ਇੱਕ ਬੰਦੇ ਤੇ?
ਜੈ ਸ਼ੰਕਰ ਮੇਰੇ ਪ੍ਰਭੂ, ਜੈ ਸ਼ੰਕਰ ਮੇਰੇ ਮਹਾ। ਪਹਿਲੀ ਗੱਲ ਤਾਂ ਇਹ ਜੀ, ਇਹ ਗਲਤ ਹੈਗਾ, ਠੀਕ ਹੈ ਨਾ ਜੀ। ਇੱਕ ਤਾਂ ਪਹਿਲੀ ਗੱਲ ਨਿਹੱਥੇ ਤੁਸੀਂ ਇਹ ਕੀਤਾ ਹੈਗਾ, ਠੀਕ ਹੈ ਨੀ। ਦੂਜੀ ਗੱਲ ਇਹ ਹੈ ਕਿ ਇੱਕ ਬੰਦੇ ਨੂੰ 15 ਬੰਦੇ ਤੁਸੀਂ ਮਾਰਦੇ ਪਏ ਹੋ ਤਾਂ ਗੱਲ ਬਣਦੀ ਨਹੀਂ ਕਿਸੇ ਪਾਸੇ ਵੀ। ਨਾਲੇ ਉਹ ਹੈ ਬੰਦਾ ਭਜਨ ਕੀਰਤਨ ਕਰਨ ਵਾਲਾ ਬੰਦਾ ਉਹ, ਠੀਕ ਹੈ ਨੀ, ਜਿਹਦੇ ਵੱਜੀਆਂ ਨੇ, ਠੀਕ ਹੈ ਨੀ।
ਜਿਹਦੇ ਵੱਜੀਆਂ।
ਰੋਜ਼ ਇੱਥੇ ਸ਼ਾਮੀ ਆਪਣੇ ਆ ਕੇ ਭਜਨ ਕੀਰਤਨ ਕਰਦੇ ਆ ਸ਼ਾਮੀ, ਜਦੋਂ ਮਰਜ਼ੀ ਤੁਸੀਂ ਕਹਿੰਦੇ ਹੋ, ਪ੍ਰੈਸ ਰਿਪੋਰਟਰ ਕਹਿੰਦੇ ਹੋ, ਪੁਲਿਸ ਵਾਲੇ ਕਹਿੰਦੇ ਹੋ, ਕੋਈ ਵੀ ਥਾਣੇ ਵਾਲੇ ਇੱਥੇ ਸ਼ਾਮੀ ਆ ਕੇ ਦੇਖੋ, 6 ਤੋਂ 8 9 ਵਜੇ ਤੱਕ ਵਿਚਾਰਾ ਇੱਥੇ ਭਜਨ ਕੀਰਤਨ ਕਰਦੇ ਆਪਣੇ। ਨਾ ਕਿਸੇ ਨਾਲ ਲੈਣੀ ਹੈ, ਨਾ ਕਿਸੇ ਨਾਲ ਦੇਣੀ ਹੁੰਦੀ, ਆਪਣਾ ਕੰਮ ਹੈ, ਆਪਣਾ ਕੰਮ ਕਰਦਾ ਬੰਦਾ, ਠੀਕ ਹੈ ਨੀ। ਪੁਰਾਣੀ ਦੁਸ਼ਮਣੀ ਹੈ, ਚਲੋ ਸਾਲ ਹੋ ਗਿਆ ਜੋ ਵੀ ਹੋਇਆ, ਉਹਦੇ 'ਚ ਵੀ ਇਨਵੋਲਵ ਨਹੀਂ ਸੀ, ਪਰ ਇਹ ਇਨਵੋਲਵ ਹੋ ਗਏ। ਜਿਹੜਾ ਇਹਨਾਂ ਨੇ ਕੀਤਾ ਨਹੀਂ ਸੀ ਇਹਨਾਂ ਸਿਰ 'ਤੇ ਪੈ ਗਿਆ, ਫਿਰ ਵੀ ਉਹਦਾ ਵੀ ਕਰਮ ਕਰਕੇ ਆਏ ਆਪਣਾ। ਇਹ ਕਰਨ ਤੋਂ ਬਾਅਦ ਆਪਣੀ ਬੇਲ ਬੁਲ ਕਰਾਈ ਇਹਨਾਂ ਨੇ, ਬੇਲ ਪੱਕੀ ਵੀ ਹੋ ਗਈ ਇਹਨਾਂ ਦੀ, ਠੀਕ ਹੈ ਨੀ। ਪਰ ਉਹ ਬੰਦੇ ਹਜੇ ਤਾਂ ਸੁਧਰੇ ਨਹੀਂ।
ਉਹਨਾਂ ਨੇ ਆਪਣੀ ਦੁਸ਼ਮਣੀ ਹਜੇ ਤੱਕ ਕਾਇਮ ਰੱਖੀ ਹੈਗੀ। ਉਹਦਾ ਮਗਰ ਪਿੱਛਾ ਕਰਕੇ ਚੰਡੀਗੜ੍ਹ ਤੇ ਪੁੱਜ ਗਿਆ, ਜਿਹੜਾ ਇਸ ਵੇਲੇ ਮੁੰਡਾ ਮਰਨ ਤੋਂ ਬਚਿਆ।
ਠੀਕ ਹੈ ਜੀ। ਅੱਛਾ, ਇਹ ਦੱਸੋ ਵੀ ਜਿਹੜੇ ਬੰਦਿਆਂ ਦੇ ਉੱਤੇ ਮਾਮਲੇ ਦਰਜ ਹੋਏ, ਉਹ ਸਾਰੇ ਲੁਧਿਆਣੇ ਦੇ ਹੀ ਹੈ?
ਉਹ ਸਾਰੇ ਲੁਧਿਆਣੇ ਦੇ ਨੇ ਜੀ।
ਅੱਛਾ, ਕੋਈ ਜਾਣਦੇ ਨੇ ਬੰਦੇ ਉਹ ਪਹਿਲਾਂ ਵੀ ਕੌਣ ਸੀਗੇ ਉਹ?
ਹਾਂਜੀ ਹਾਂਜੀ। ਨਹੀਂ ਜੀ, ਉਹ 6 ਜਾਣੇ ਜਿਹੜੇ ਜਾਣਕਾਰ ਦੇ ਵਿੱਚ ਸੀਗੇ, ਜਿਨ੍ਹਾਂ ਦਾ ਨਾਮ ਤੁਹਾਨੂੰ ਦੱਸ ਦਿੰਦਾ ਮੈਂ। ਤੇ ਇੱਕ ਆਪਣਾ ਮਨਜਿੰਦਰ ਸਿੰਘ ਜੀ ਹੈਗੇ ਭੱਲਾ ਜੀ ਕੋਈ, ਵਰਿੰਦਰ ਸਿੰਘ ਜੀ ਹੈਗੇ ਆ, ਗੁਰਚਰਨ ਸਿੰਘ ਜੀ ਹੈਗੇ ਆ, ਆਸ਼ੀਸ਼ ਗੁਪਤਾ ਜੀ ਹੈਗੇ ਆ, ਵਿੰਦਰ ਰੋਜਾ ਗਰਗ ਨੇ ਤੇ ਹਾਂਜੀ।
ਹਾਂ, ਇਹਦੀ FIR ਦੀ ਕਾਪੀ ਵੀ ਹੋਣੀ ਤੁਹਾਡੇ ਕੋਲ, ਉਹ ਵੀ ਜਰਾ ਕੁ ਦਿਖਾ ਦਿਓ ਕੈਮਰੇ 'ਚ।
ਬਾਕੀ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ।
ਹਾਂ, ਆ ਲਈਓ ਜਰਾ ਕੁ।
ਆ ਲਓ ਜੀ।
ਇਹ FIR ਦੀ ਕਾਪੀ ਹੈ ਤੇ ਠੀਕ ਹੈ।
ਜੇ ਤੁਹਾਨੂੰ FIR ਦੀ ਕਾਪੀਆਂ ਦਿਖਾ ਰਹੇ ਹਾਂ ਸਾਰੀਆਂ ਤੁਹਾਨੂੰ, ਜਿਹੜੀਆਂ ਪੁਲਿਸ ਨੇ ਮਤਲਬ ਕਿ ਉਹਨਾਂ ਦੇ ਪਰਚਾ ਪਾਇਆ ਆ। ਹਾਲੇ ਤੱਕ ਸਾਨੂੰ ਪੁਲਿਸ ਤੇ ਕੋਈ ਉਮੀਦ ਨਹੀਂ ਹੈਗੀ। ਅਸੀਂ ਤੁਹਾਡੀ ਸੋਸ਼ਲ ਮੀਡੀਆ ਦੇ ਅੱਗੇ ਇਹ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਵੀਰ ਦੇ ਉੱਤੇ ਸੱਟਾਂ ਲੱਗੀਆਂ, ਉਹਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ ਜੀ, ਠੀਕ ਹੈ। ਤੋਂ ਅਸੀਂ ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਆਈਓ ਹੈਗੇ ਨੇ ਸੁਰਿੰਦਰ ਸਿੰਘ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਸ ਮਾਮਲੇ ਦੇ ਵਿੱਚ ਕੀ ਅਪਡੇਟ ਹੈਗੀ ਹੈ। ਲਕਸ਼ੇ
ਲਕਸ਼ੇ ਖੰਨਾ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਸੋ ਤੁਸੀਂ ਦੇਖਿਆ ਆ ਵੀ ਅਸੀਂ ਕਾਲ ਕਰ ਰਹੇ ਸੀਗੇ ਇਹ ਜਿਹੜੇ ਆਈਓ ਆ ਸੁਰਿੰਦਰ ਸਿੰਘ ਜੀ, ਤੇ ਇਹਨਾਂ ਨੇ ਸਾਡੀ ਫੋਨ ਕਾਲ ਦਾ ਜਵਾਬ ਨਹੀਂ ਦਿੱਤਾ ਤੇ ਫੋਨ ਚੱਕਣਾ ਮੁਨਾਸਿਬ ਨਹੀਂ ਸਮਝਿਆ ਹੈ। ਤੇ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਰ, ਮੈਂ ਪ੍ਰਦੀਪ ਭੰਡਾਰੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਭੰਡਾਰੀ ਜੀ।
ਹਾਂ ਸਰ, ਇੱਕ 19 ਤਰੀਕ ਨੂੰ ਜਿਹੜਾ ਕੋਈ ਮਾਮਲਾ ਹੋਇਆ ਸੀਗਾ, ਇਹਦੇ ਵਿੱਚ 15 ਬੰਦਿਆਂ ਤੇ ਮਾਮਲਾ ਦਰਜ ਹੋਇਆ ਆ, ਇੱਥੇ ਕੁੱਟਮਾਰ ਦਾ ਹੋਇਆ ਸੀ ਤੇ ਹਥਿਆਰਬੰਦ ਨੌਜਵਾਨਾਂ ਨੇ ਕੀਤਾ ਸੀ ਹਮਲਾ, ਉਹਦੇ ਵਿੱਚ ਕੀ ਅਪਡੇਟ ਹੈਗੀ ਸਰ?
ਅਪਡੇਟ ਹਾਲੇ ਬਾਈ ਨੇਮ 4 ਤੇ ਹੈ ਜੀ, ਬਾਕੀ 10-12 ਅਨਮਲੂਮ ਤੇ ਹੈ ਜੀ ਪਰਚਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਉਹ ਮੁੰਡਾ ਹਾਲੇ ਉਹਦੇ ਲੱਗੀਆਂ ਸੱਟਾਂ ਜ਼ਿਆਦਾ ਜੀ।
ਅੱਛਾ ਜੀ।
ਉਹ ਤਫਤੀਮਾ ਬਿਆਨ ਲਿਖਣਾ ਸੀ ਤੇ ਉਹ ਹਾਲੇ ਠੀਕ ਨਹੀਂ ਹੈ, ਅੱਜ ਜਾਣਾ ਜੀ ਬਿਆਨ ਲਿਖਣਾ। ਉਹਦੇ ਫਾਦਰ ਸਾਹਿਬ ਦਾ ਟੈਲੀਫੋਨ ਆਇਆ ਸੀ।
ਅੱਛਾ ਜੀ, ਸਰ ਇਹਦੇ 'ਚ ਗ੍ਰਿਫਤਾਰੀ ਹੋਈ ਕੋਈ?
ਹਾਂ, ਨਹੀਂ, ਹਾਲੇ ਨਹੀਂ ਕੋਈ ਹੋਈ ਸਰ।
ਅੱਛਾ ਜੀ, ਤੇ ਕੋਈ ਹੁਣ ਹੋਰ ਅਪਡੇਟ ਕੁਛ ਨਵੀਂ?
ਹਾਲੇ ਕੋਈ ਅਪਡੇਟ ਨਹੀਂ ਜੀ, ਪਹਿਲਾਂ ਉਹਦਾ ਬਿਆਨ ਤਾਂ ਲਿਖੀਏ ਵੀ 10-12 ਬੰਦੇ ਦਾ ਪਤਾ ਕਰੀਏ ਹੋਰ ਕਿਹੜੇ ਆ।
ਠੀਕ ਹੈ ਜੀ, ਠੀਕ ਹੈ, ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ ਸਰ।
ਸੋ ਤੁਸੀਂ ਸੁਣਿਆ ਆ ਕਿਉਂਕਿ ਜਿਹੜੇ ਜਿਸ ਨੌਜਵਾਨ ਦੇ ਸੱਟਾਂ ਵੱਜੀਆਂ ਨੇ ਉਹ ਹੱਲੇ ਅਨਫਿਟ ਹੈ ਤੇ ਉਹਨਾਂ ਦੇ ਹਜੇ ਬਿਆਨ ਲੈਣ ਵਾਸਤੇ ਅੱਜ ਉਹਨਾਂ ਨੇ ਜਾਣਾ ਆ, ਤੇ ਉਸ ਤੋਂ ਬਾਅਦ ਵੀ ਜਦੋਂ ਆਰੋਪੀਆਂ ਦਾ ਪਤਾ ਲੱਗ ਜਾਏਗਾ ਵੀ ਇਹ ਕੌਣ-ਕੌਣ ਸੀਗੇ ਬੰਦੇ, ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਗ੍ਰਿਫਤਾਰੀ ਕੀਤੀ ਜਾਏਗੀ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਵਿਚਾਰਾਂ ਦੇ ਵਿੱਚ ਸਾਨੂੰ ਦੱਸੋ ਤੇ ਆਪਣੇ ਕਮੈਂਟ ਜਿਹੜੇ ਹੈ ਸੱਭਿਆ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.